ਹਾਂਜੀ, welcome ਔਰ welcome back to my channel. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਪ੍ਰੈਜ਼ੈਂਟ ਤਾਂ ਕਰ ਰਹੇ ਸੀਗੇ, ਹੈ ਨਾ? ਪ੍ਰੈਜ਼ੈਂਟ ਸਿੰਪਲ ਦਾ ਆਪਾਂ ਰੂਲ ਕੀਤਾ ਸੀਗਾ ਅਤੇ ਆਪਾਂ ਇਹਦੇ ਨਾਲ ਦੀਆਂ Examples ਲਿੱਤੀਆਂ ਸੀ। ਤੁਸੀਂ ਦੇਖ ਸਕਦੇ ਹੋ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਆਉਂਗੇ ਨਾ, ਤੁਹਾਨੂੰ ਡੀਪਲੀ ਕਲੀਅਰ ਹੋ ਜਾਊਗਾ। ਠੀਕ ਹੈ, ਇਹ ਦੇਖੋ, ਆਪਾਂ ਇਹ ਕੀਤਾ ਸੀ ਨਾ, ਸਾਰੇ ਸੈਂਟੈਂਸਸ ਮੈਂ ਤੁਹਾਨੂੰ ਬਣਵਾਏ ਸੀਗੇ, ਚੌਦਾਂ ਸੈਂਟੈਂਸਸ ਬਣਵਾਏ ਸੀਗੇ ਮੈਂ ਤੁਹਾਨੂੰ ਟੋਟਲ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਹੈ ਨਾ? ਹੁਣ ਮੈਂ ਤੁਹਾਨੂੰ ਇਹਦੇ ਬਾਰੇ ਇਹ ਦੱਸ ਦੁਬਾਰਾ ਰਿਵਾਈਜ਼ ਕਰਵਾ ਦਿੰਦੀ ਹਾਂ ਕਿ ਜਦੋਂ ਆਪਾਂ ਐਨੀ ਪਰਸਨ, ਕੋਈ ਵੀ, ਮਤਲਬ ਕੋਈ ਵੀ ਇੱਕ ਸਿੰਗਲ ਪਰਸਨ ਹੋਵੇ, ਹੈ ਨਾ, ਐਨੀ ਸਿੰਗਲ ਪਰਸਨ, ਇਹਦੇ ਲਈ ਰੂਲ ਕਿਹੜਾ ਲੱਗਣਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ। ਹੁਣ ਮਾਈ, ਮਤਲਬ ਜਿਹੜਾ ਸਿੰਗਲ ਪਰਸਨ, ਉਹਦੇ ਵਿੱਚ ਕੀ ਹੋ ਸਕਦਾ ਆਪਣਾ? ਮਾਈ ਫਰੈਂਡ, ਮਾਈ ਫਾਦਰ ਵੀ ਹੋ ਸਕਦਾ ਹੈ ਨਾ, ਜਾਂ ਮਾਈ ਮਦਰ ਹੋ ਸਕਦਾ ਹੈ, ਮਤਲਬ ਮਾਈ ਸਿਸਟਰ ਲਗਾ ਲਓ, ਮਾਈ ਬ੍ਰਦਰ ਲਗਾ ਲਓ। ਸਿੰਪਲ ਚੀਜ਼ ਜਿਵੇਂ ਕਿ ਹੀ, ਸ਼ੀ, ਇਟ, ਨੇਮ, ਹੈ ਨਾ? ਇਹਨਾਂ ਦੇ ਨਾਲ ਆਪਾਂ ਕਿਹੜਾ ਰੂਲ ਲਗਾਇਆ ਸੀਗਾ? ਰੂਲ ਕਿਹੜਾ ਸੀਗਾ ਇਹਦਾ? ਇਹ ਚੀਜ਼ਾਂ ਨਾ ਤੁਸੀਂ ਰਿਵਾਈਜ਼ ਕਰਦੇ ਰਿਹਾ ਕਰੋ। ਰੂਲ ਸੀਗਾ ਆਪਣਾ ਇਹ ਵਾਲਾ, ਠੀਕ ਹੈ? ਇਹ ਆਪਣਾ ਰੂਲ ਸੀਗਾ ਇਹਦੇ ਲਈ। ਅਤੇ ਇਹਦੇ ਵਿੱਚ ਜਿਹੜਾ ਨੈਗੇਟਿਵ ਸੈਂਟੈਂਸ ਦੇ ਵੱਲ ਜਾਣਾ, ਉਹ ਕੀ ਜਾ ਰਿਹਾ ਸੀਗਾ? ਡਜ਼ not, ਠੀਕ ਹੈ? ਇਹ ਸੀਗਾ ਨੈਗੇਟਿਵ ਦੇ ਵਿੱਚ। ਇਹਦੇ ਨਾਲ ਉਹ ਦੂਜਾ ਕਿਹੜਾ ਸੀਗਾ ਆਪਣਾ ਪਲੂਰਲ ਵਾਲਾ? ਆਈ, ਯੂ, ਵੀ, ਦੇ, ਇਹ ਸੀ, ਹੈ ਨਾ? ਇਹਦੇ ਲਈ ਆਪਾਂ ਰੂਲ ਕਿਹੜਾ ਲਗਾ ਰਹੇ ਸੀਗੇ? ਇਹਦੇ ਲਈ ਤਾਂ ਬਿਲਕੁਲ ਹੀ ਸਿੰਪਲ ਰੂਲ ਸੀਗਾ ਆਪਣਾ ਇਹ ਵਾਲਾ। ਅਤੇ ਇਹਦੇ ਵਿੱਚ ਫਰਕ ਕੀ ਸੀਗਾ ਨੈਗੇਟਿਵ ਦੇ ਵਿੱਚ? Do not, ਠੀਕ ਹੈ? ਅਤੇ ਮੈਂ ਤੁਹਾਨੂੰ ਦੱਸਦਾ ਕਿ ਡਜ਼ ਨੋਟ ਦੀ ਸ਼ੋਰਟ ਫੋਰਮ ਆਪਾਂ ਲਿਖ ਦਿੰਦੇ ਹਾਂ ਡਜ਼ਨਟ, ਠੀਕ ਹੈ? ਅਤੇ do not ਦੀ ਲਿਖ ਦਿੰਦੇ ਹਾਂ ਆਪਾਂ ਡੋਂਟ, ਠੀਕ ਹੈ? ਬਸ ਇੰਨੀ ਕੁ ਗੱਲ ਸੀਗੀ। ਹੁਣ ਆਪਾਂ ਅੱਗੇ ਫਿਰ ਕਰਾਂਗੇ। ਇੰਨਾ ਤੁਸੀਂ ਇਸ ਚੀਜ਼ ਨੂੰ ਚੰਗੇ ਤਰੀਕੇ ਦੇ ਨਾਲ ਰਿਵਾਈਜ਼ ਕਰੋ, ਠੀਕ ਹੈ?